ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਮੰਗੂ ਵੀਰ ਕੋਲ ਆਪਾਂ ਆਏ ਆ ਤੇ ਛੋਟੇ ਰੇਟ 'ਚ ਤੁਹਾਨੂੰ ਦਿਖਾਉਣੀਆਂ ਵਾ। ਬਾਕੀ ਭਾਵੇਂ ਕੋਈ ਜ਼ਿਆਦਾ ਮੁੱਲ ਵਾਲੀ ਆ ਤੇ ਭਾਵੇਂ ਕੋਈ ਥੋੜ੍ਹੇ ਮੁੱਲ ਵਾਲੀ, ਤੇ ਭਾਵੇਂ ਜ਼ਿਆਦਾ ਦੁੱਧ ਵਾਲੀ, ਭਾਵੇਂ ਥੋੜ੍ਹੇ ਦੁੱਧ ਵਾਲੀ ਆ, ਆਪਣੇ ਇੱਥੇ ਆ ਕੇ ਚਵਾਈ ਜ਼ਰੂਰ ਕਰਕੇ ਖੜਿਆ ਕਰੋ, ਤੇ ਭਾਵੇਂ ਨਹੀਂ ਤੇ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ, ਭਾਵੇਂ ਦੂਰ ਦਾ ਤੇ ਭਾਵੇਂ ਲਾਗੇ ਦਾ ਕੋਈ ਵੀਰ, ਪਰ ਆਪਣੀ ਜ਼ਰੂਰ ਚਵਾਈ ਤਸੱਲੀ ਜ਼ਰੂਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਹੈ ਬਾਬਾ ਬੁੱਢਾ ਸਾਹਿਬ ਦੀ।
ਵੇਖ ਗਿਆ ਉਦਣ ਵਾਲਾ ਮਾਲ ਫਿਰ?
ਮਾਲਾ ਵੀ ਜੀ, ਬਸ ਬਾਬੇ ਦੀ ਕਿਰਪਾ, ਤੁਸੀਂ ਵੀਡੀਓ ਪਾਤੀ ਹੁਣੇ ਵੇਖ ਜਾਣਾ, ਭੈਣ ਭਰਾ ਬਹੁਤ ਪਿਆਰ ਕਰਨ ਡਏ ਆ।
ਠੀਕ ਆ, ਅੱਜ ਵੀ ਕੁਛ ਹੋਣ ਤੋਂ ਪਹਿਲਾਂ ਹੀ ਵੇਖ ਗਈਆਂ ਨਾ?
ਹਾਂਜੀ ਹਾਂਜੀ। ਅ- ਅੱਜ ਹਰਪ੍ਰੀਤ ਜੀ ਇੱਕ ਗੱਭਣ ਤੋਕੜ ਵੈੜ ਵੇਚੀ ਜੀ, ਇੱਕ ਟੁੱਕੀ ਵੇਚੀ, ਦੋ ਸੂਈਆਂ ਵੇਚੀਆਂ, ਸੋ ਚਾਰ ਵੈੜਾਂ ਲੋਕਲ ਵੇਚੀਆਂ ਜੀ ਅੱਜ।
ਅੱਛਾ, ਠੀਕ ਆ। ਅੱਜ ਤਰ੍ਹਾਂ ਤੁਸੀਂ ਕਹਿੰਦੇ ਸੀ ਕਿ ਵਾਹਵਾ ਮਾਲ ਪਾਉਣਾ ਆ, ਚਲੋ ਆਈ ਚਲਾਈ ਚੱਲਦੀ ਰਵੇ ਤੇ ਚੰਗਾ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ,
ਨਾ ਵੀ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਜਾਸੀ ਛੇ ਉਣੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਜਿਹੜੀ ਚੰਗੇ ਕੱਦ ਕਾਠ 'ਚ ਆ ਜਿਹੜੀ, ਤੇ ਪਿੱਛੋਂ ਵੀ ਚੰਗੀ ਜਗ੍ਹਾ ਦਵਾਈ ਜਾਪਦੀ ਆ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਕਿੰਨਾ ਕੁ ਦੁੱਧ ਜੇ ਵੀਰ ਜੀ ਇਹਦੇ ਕੋਲ?
ਉਹ ਵੀਰ ਜੀ ਦੁੱਧ ਦਸ ਵਜੇ ਗਿਆਰਾਂ ਵਜੇ ਵਛੀ ਨੂੰ ਥਣ ਭਾਂਡਾ ਬਹੁਤ ਵਧੀਆ ਲੱਗਾ ਜੀ।
ਅੱਛਾ, ਠੀਕ ਹੈ, ਥੋੜੀ ਨਿੱਗਰ ਹਵਾਨੇ ਦੀ ਆ ਤਰ੍ਹਾਂ ਇਹ,
ਹਾਂਜੀ ਹਾਂਜੀ।
ਤੇ ਥਾਣੇ ਦੇ ਕਰੀ ਦੇਖ ਸਕਦੇ। ਬਾਕੀ ਇਹ ਆ ਵੀ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਊਗਾ।
ਇਹ ਫਾਰਮ ਚੋਂ ਲਈ ਵੀਰ ਜੀ, ਅਠਾਈ ਉਨੱਤੀ ਕਿਲੋ ਗਾਂ ਦੁੱਧ ਦਿੰਦੀ ਰਹੀ, ਹੁਣ ਵੀ ਟੀਕਾ ਭਰਿਆ ਜੀ ਉਹਨੂੰ।
ਅੱਛਾ, ਤੇ ਹੁਣ ਪੱਕਾ ਦੁੱਧ ਕਿੰਨਾ ਜੇ?
ਹਾਂਜੀ ਹਾਂਜੀ। ਇਹਦੇ ਕੋਲ ਦਸ ਵਜੇ ਗਿਆਰਾਂ ਵਜੇ ਪੱਕਾ ਵੀ ਜੀ ਲੀਟਰ ਵਾਲਾ ਦੁੱਧ।
ਪੱਕਾ ਦੁੱਧ ਹੈਗਾ ਆ।
ਥਣ ਵੇਖ ਲਓ ਵੱਛੀ ਨੂੰ ਕਿਹੋ ਜਿਹਾ ਲੱਗਾ ਜੀ।
ਖੋਲੋ ਫਿਰ ਤੋਰੀਏ।
ਥੋੜਾ ਰੱਸੇ ਦਾ ਵੈੜ ਕਰਦੀ ਹੈ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਹੈਗੀ ਚੰਗੇ ਰਿਕਾਰਡ ਵਾਲੀ ਆ,
ਨਹੀਂ ਨਹੀਂ, ਵਿਮਲ ਵੀ ਲੈ ਬਹੁਤ ਬਹੁਤ ਚੰਗਾ ਲਗਾ ਪਰਾਇਆ ਪਿਆ ਵੈੜ ਦਾ।
ਤੇ ਬਾਕੀ ਇਹ ਆ ਵੀ ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰਕੇ ਲੈ ਜਾਣੀ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦਾ ਮੁੱਲ ਫਿਰ ਵੀਰ ਜੀ
ਵੀਰ ਜੀ ਮੁੱਲ ਤੀਹ ਹਜ਼ਾਰ ਰੁਪਇਆ, ਮਾਨਤਾਨ ਕਰਦਾ ਜੀ, ਖੁੱਲਾ ਕਰਦਾ, ਪਰ ਵੱਛੀ ਵੇਖੋ ਹਰਪ੍ਰੀਤ ਜੀ ਕੀ ਚੀਜ਼ ਆ ਅੱਜ।
ਖੁੱਲਾ ਕਰ ਦੋਗੇ ਮਾਨਤਾਨ? ਤੀਹ ਹਜ਼ਾਰ ਚ ਮਾਨਤਾਨ ਜਿਹੜਾ ਖੁੱਲਾ ਕਰ ਦੋਗੇ ਹਨਾ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਤੇ ਹੁਣ ਜਿਹੜੀ ਤੁਹਾਡੇ ਮਗਰ ਜੇ
ਹਾਂਜੀ। ਇਹਦੇ ਵਿੱਚ ਦੁੱਧ ਹੈਗਾ ਇਹ, ਇਹਦੇ ਕੋਲ ਅੱਠ ਵਜੇ ਨੌ ਵਜੇ।
ਹੈਗਾ ਪੱਕਾ ਦੁੱਧ ਇੰਨਾ ਕੁ?
ਮੈਂ ਕਿਹਾ ਵੇਖੋ ਹਰਪ੍ਰੀਤ ਜੀ ਦੁੱਧ ਦੇ ਥਣ ਵੇਖੋ ਵੱਛੀ ਦਾ, ਆਖ ਪੋਲੀ ਰੂ ਵਰਗੀ ਅੱਖ, ਇੱਧਰ ਦੀ ਮਾਰ ਦਿੰਦੇ ਆ ਅੱਖ ਆਹ
ਠੀਕ ਹੈ ਜੀ।
ਆਖ ਬਸ ਪੁੱਤ ਆ ਠੰਡੀ ਬੜੀ ਆ ਜੀ।
ਖੋਲੋ ਫਿਰ ਤੋਰੀਏ ਇਹਨੂੰ।
ਇਹ ਸਿਆਲ ਆ, ਵੈੜਾਂ ਨੁਹਾਈਆਂ ਨਹੀਂ ਜਾਂਦੀਆਂ।
ਠੀਕ ਆ। ਬਾਕੀ ਉਸ ਤਰ੍ਹਾਂ ਇਹ ਆ ਵੀ ਸੋਹਣੇ ਰੰਗ ਰੂਪ ਦੀ ਹੈ ਵੀ, ਮੌਸਮ ਸਿਆਲ ਵਾਲਾ ਹੋਣ ਕਰਕੇ ਫਿਰ ਨਵਾਈਆਂ ਨਵਾਈਆਂ ਨਹੀਂ ਇਹੋ ਜਿਹੀਆਂ।
ਫੇਸ ਕੁਆਲਿਟੀ ਜੀ, ਨਿੱਕਾ ਨਿੱਕਾ ਕੰਨ, ਪੂਰੀ ਬਰੀਡਰ ਵੈੜ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਜੀ ਵੀਹ ਹਜ਼ਾਰ ਚ ਮਾਨਦਾਨ ਕਰਦਾ।
ਅੱਛਾ, ਇਹਦਾ ਵੀਹ ਚ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ, ਬਾਕੀ ਚੀਜ਼ ਬੜੀ ਵੱਛੀ, ਫੇਸ ਕੁਆਲਿਟੀ।
ਠੀਕ ਹੈ। ਤੇ ਦੁੱਧ ਅੱਠ ਕਿਲੋ ਚਵਾ ਦੋਗੇ ਘਰੋਂ?
ਹਾਂਜੀ ਹਾਂਜੀ ਹਾਂਜੀ, ਦੇਖੋ ਫੇਸ ਕੁਆਲਿਟੀ ਬੜੀ ਚੰਗੀ ਵੈੜ ਦੀ।
ਠੀਕ ਹੈ। ਤੇ ਹੁਣ ਆ ਇੱਕ ਹੋਰ ਐਂਡ ਤੇ ਰਹਿ ਗਈ ਜਿਹੜੀ, ਇਹਦੇ ਕੋਲ ਕਿੰਨਾ ਹੈ ਦੁੱਧ?
ਹਾਂਜੀ, ਇਹਦੇ ਕੋਲ ਜੀ ਸੱਤ ਕਿਲੋ ਦੇ।
ਸੱਤ ਕਿਲੋ ਹੈਗਾ ਪੱਕਾ।
ਹਾਂਜੀ ਹਾਂਜੀ,
ਬਾਕੀ ਇਹ ਆ ਵੀ ਹੈਗੀਆਂ ਚਾਰੂ ਆ, ਇਹ ਖਾਣ ਪੀਣ ਦੀਆਂ ਸ਼ੌਕੀਨ ਆ।
ਇਹ ਵੀ ਹਰਪ੍ਰੀਤ ਜੀ ਦੂਜਾ ਸੂਆ ਵੈੜ ਜੇ, ਚਾਰੂ ਬੜੀਆਂ। ਇਹਦੀ ਫੇਸ ਕੁਆਲਿਟੀ ਬਹੁਤ ਚੰਗੀ ਵੈੜ, ਰਾਜੀ ਬੂਜੀ ਬੜੀ ਹੈ।
ਆਹ ਦੇਖ ਸਕਦੇ ਜੇ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ ਪੰਦਰਾਂ ਹਜ਼ਾਰ ਰੁਪਈਆ।
ਅੱਛਾ, ਪੰਦਰਾਂ ਹਜ਼ਾਰ ਦੀ।
ਹਾਂਜੀ, ਦੱਸੋ ਕੀ ਮਾਨ ਕਰੀਏ?
ਠੀਕ ਹੈ। ਕਰ ਦੋ ਫਿਰ ਆ ਵੀ ਦੋ ਹਜ਼ਾਰ ਛੱਡ ਦਈਏ, ਤੇਰਾਂ ਹਜ਼ਾਰ ਦੀ ਹਨਾ।
ਤੁਸੀਂ ਦੱਸਣਾ ਵੀ, ਛੱਡ ਦਾਂਗੇ ਹਰਪ੍ਰੀਤ ਜੀ। ਹਾਂਜੀ ਹਾਂਜੀ, ਹੋਰ ਮਾਨਦਾਨ ਕਰ ਦਾਂਗੇ।
ਠੀਕ ਹੈ। ਅੱਛਾ, ਮਾਨ ਤਾਨ ਤੇ ਚਲੋ ਸਾਰੀਆਂ ਚੋਂ ਹੀ ਹੋਊਗਾ ਹਨਾ।
ਹਾਂਜੀ, ਵੀਰ ਭਰਾ ਕੋ ਫੋਨ ਲਾਵੇ, ਇੱਥੇ ਆਵੇ ਮੇਰਾ ਵੀਰ, ਕੋ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਆਪਣੀ ਤਸੱਲੀ ਕਰ ਲੇ ਮੇਰਾ ਵੀਰ।
ਠੀਕ ਹੈ ਜੀ।
ਹਾਂਜੀ, ਪਤਾ ਕਿ ਆਪਣੇ ਕੋਲ ਮਾਲ ਆਇਆ ਹੀ ਜੇ, ਹੁਣੇ ਚੱਲ ਜਾਣਾ ਆਪਾਂ ਫੇਰ ਭਲਕੇ ਫਿਰ ਪਰਸੋਂ ਫਿਰ ਵੀਡੀਓ ਪਾ ਦੇਣੀ ਹੈ।
ਹਾਂਜੀ, ਇਹ ਆ ਵੀ ਬੱਚੇ ਤੋਂ ਬਿਨਾਂ ਵਾ, ਤੋਕੜਾਂ ਗਾਵਾਂ ਵਾ ਤੇ ਅਗਲੇ ਦੇ ਘਰੇ ਜਾ ਕੇ ਵਾਧਾ ਘਾਟਾ ਕਰ ਸਕਦੀਆਂ।
ਹਾਂਜੀ ਹਾਂਜੀ,
ਇੱਥੇ ਹੀ ਆਪਣਾ ਵੇਖ ਚਾਖ ਕੇ ਨਾ ਦੁੱਧ ਦਾ ਇੱਥੇ ਵੇਖ ਚਾਖ ਕੇ ਤਸੱਲੀ ਕਰਕੇ ਖੜੇ।
ਤਸੱਲੀ ਕਰ ਲਏ। ਬਾਕੀ ਵੈੜਾਂ ਬਹੁਤ ਸਾਫ ਸੁਥਰੀਆਂ ਜੇ, ਨਗ ਬਾਹਲੇ ਚੰਗੇ ਹਰਪ੍ਰੀਤ ਜੀ, ਆਖੋ ਅੱਛੀ ਆ ਵੀ ਚੰਗੀ ਏ।
ਹਾਂਜੀ,
ਇਹਨੂੰ ਥਣ ਲੇਵਾ ਵੇਖੋ ਕਿੱਦਾਂ ਦਾ ਲੱਗਾ, ਉਹ ਵੀ ਵੈੜ ਨੂੰ ਥਣ ਲੇਵਾ ਬਹੁਤ ਵਧੀਆ ਲੱਗਾ ਜੀ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ ਜੀ।